ਤੁਹਾਨੂੰ ਕਾਹਦਾ ਡਰ ਲੱਗਣ ਡਿਆ ਵਾ? ਟੈਸਟ ਮੈਂ ਦੇਣਾ ਵਾ।
ਚੱਲ ਇਹ ਆ ਵੀ ਟੈਸਟ ਪਾਸ ਹੋ ਜਾਣਾ ਕਿਤੇ ਤੇ ਤੇਰਾ ਬਾਹਰ ਜਾਣਾ ਸੁਪਨਾ ਪੂਰਾ ਹੋ ਜਾਊਗਾ।
ਕਿੱਦਾਂ ਇਹਨਾਂ ਨੂੰ ਬਾਹਰ ਜਾਣ ਦਾ ਚਾਅ ਚੜਿਆ ਵਾ। ਕੋਈ ਗੱਲ ਨਹੀਂ, ਤੁਹਾਡੇ ਤਾਂ ਨਹੀਂ ਸੁਪਨੇ ਪੂਰੇ ਹੋਣੇ।
ਚੱਲ ਪੁੱਤ, ਜੇ ਉਹ ਕਹਿੰਦਾ ਵੀ ਸੀ ਤੇ ਤੂੰ ਨਾਲ ਜਾ ਨਾ ਉਹਨਾਂ ਦੇ, ਸੌ ਗੱਲਬਾਤ ਹੁੰਦੀ ਹੈ ਉੱਥੇ।
ਉਹ ਡਰ ਜੀ, ਮੈਂ ਕਿਹਾ ਸੀ ਸੰਦੀਪ ਨੂੰ ਮੈਂ ਨਾਲ ਚੱਲਦਾ ਹਾਂ।
ਅੱਛਾ।
ਕਹਿੰਦੇ ਤੁਸੀਂ ਰਹਿਣ ਦਿਓ, ਵੀਰ ਜੀ ਨਾਲ ਜਾਣਾ ਹੀ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ।
ਠੀਕ ਠਾਕ ਆ ਜਾਓ।
ਨਹੀਂ, ਆਉਣਾ ਨਹੀਂਗਾ, ਲੇਟ ਹੋ ਜਾਣਾ ਵਾ ਅਸੀਂ।
ਕੋਈ ਗੱਲ ਨਹੀਂ, ਮੈਂ ਕਹਿੰਦਾ ਹੋ ਜਾ, ਚਾਹ ਪੀ ਲੈਂਦੇ।
ਉਹ ਕੋਈ ਗੱਲ ਨਹੀਂ, ਆਉਂਦੇ ਆਉਂਦੇ ਰੁਕਾਂਗੇ ਅਸੀਂ।
ਜਿੱਦਾਂ ਮੈਂ ਉਹਨਾਂ ਨੂੰ ਕਹੂੰਗੀ ਨਾ, ਉਹਨਾਂ ਨੇ ਉਦਾਂ ਹੀ ਕਰਨੀ ਆ। ਨਾਲੇ ਪੈਸੇ ਧੇਲੇ ਤੋਂ ਨਹੀਂ ਡਰਦੇ ਹੈਗੇ ਉਹ, ਪੈਸੇ ਜਿੰਨੇ ਮਰਜ਼ੀ ਉਹਨਾਂ ਕੋਲ ਮੰਗੋ। ਹੁਣ ਆਉਣ ਲੱਗਿਆ ਭਲਾ ਕਿੰਨੇ ਪੈਸੇ ਦਿੱਤੇ ਮੈਨੂੰ? ਪੰਜ ਹਜ਼ਾਰ ਰੁਪਇਆ ਦਿੱਤਾ ਉਹਨਾਂ ਨੇ।
ਲੈ।
ਚੱਲ ਇਦਾਂ ਕਰੀਂ, ਜਾ ਕੇ ਨਾ ਉਹਨਾਂ ਨੂੰ ਵਾਪਸ ਕਰ ਦੀ। ਫਿਰ ਅਗਲਿਆਂ ਨੂੰ ਹੋ ਜਾਊਗਾ।
ਇੱਕ ਵਾਰੀ ਨਾ ਝੂਠੀ ਸੱਚੀ ਹੋ ਜਾਊਂਗੀ ਨਾ ਇੱਕ ਵਾਰੀ।
ਆਹੋ।
ਕੋਈ ਨਹੀਂ, ਉਦਾਂ ਹੀ ਤੂੰ ਕਹੀਂ, ਉਹਨਾਂ ਕਿਹੜੇ ਵਾਪਸ ਲੈ ਲੈਣੇ ਉਸੇ।
ਤੇ ਲੋਕਾਂ ਦੀਆਂ ਗੱਲਾਂ ਅੱਡ, ਉਹਨਾਂ ਕਹਿਣਾ ਬੜੀ ਇਹਨਾਂ ਆਇਲਸ ਵਾਲੀ ਨੂੰਹ ਲਿਆਂਦੀ ਸੀ ਲੱਭ ਕੇ।
ਉਹ ਤਾਂ ਟੈਨਸ਼ਨ ਹੋਣ ਡਈ ਆ ਭਾਜੀ।
ਤੇ।